ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂ ਹੈ ਜੀ।
ਸੋਨੂ ਜੀ, ਕੀ ਗੱਲ ਹੋਈ ਹੈ, ਕਿੰਨੇ ਵਜੇ ਦੀ ਘਟਨਾ ਹੈ?
ਸਵੇਰੇ ਪੰਜ ਵਜੇ ਜੀ ਹੈ, ਬਾਬਾ ਮੁਰਾਦ ਸ਼ਾਹ ਮੱਥਾ ਟੇਕਣ ਜਾ ਰਹੇ ਸੀ ਮੀਆਂ ਬੀਬੀ, ਤੇ ਰਸਤੇ ਦੇ ਵਿੱਚ ਜਦੋਂ ਟੀਬੀ ਨਾਲ ਪਾਰ ਕਰੇ, ਅੱਧਾ ਕਿਲੋਮੀਟਰ ਅੱਗੇ ਜਾ ਕੇ ਕੋਈ ਗੱਡੀ ਵਾਲਾ ਆਇਆ, ਹਿੱਟ ਕਰ ਗਿਆ ਇਹਨਾਂ ਨੂੰ, ਤੇ ਮੁੰਡਾ ਤੋਂ ਡਿੱਗ ਗਿਆ, ਸੁਨੀਲ ਗੁਪਤਾ ਜੀ ਤੋਂ ਡਿੱਗ ਗਏ, ਤੇ ਵਾਈਫ ਨੂੰ ਘੀਸ ਕੇ ਅੱਗੇ ਲੈ ਗੱਡੀ ਵਾਲਾ, ਤੇ ਅੱਗੇ ਜਾ ਕੇ ਮੌਕੇ ਤੇ ਮੰਮੀ ਡੈਥ, ਰੀਮਾ ਜੀ ਡੈਥ ਹੋ ਗਈ ਜੀ। ਤੇ ਉਹ ਗੱਡੀ ਵਾਲਾ ਫਿਰ ਭੱਜ ਗਿਆ ਅੱਗੇ, ਗੱਡੀ ਸ਼ੀਸ਼ੇ ਟੁੱਟ ਗਿਆ, ਗੱਡੀ ਵਾਲਾ ਘੁਮਾ ਕੇ ਗੱਡੀ ਵਾਪਸ ਲੈ ਕੇ ਆਇਆ। ਗੱਡੀ ਵਾਪਸ ਲੈ ਕੇ ਆਇਆ ਤੇ ਦੋਨੇ ਮੀਆਂ ਜਿਹੜੀ ਰੀਮਾ ਜੀ ਸੀ, ਉਹਨਾਂ ਦੀ ਡੈਥ ਉੱਥੇ ਹੋ ਗਈ ਮੌਕੇ ਤੇ ਹੀ। ਤੇ ਸੁਨੀਲ ਗੁਪਤੇ ਦੇ ਹਸਪਤਾਲ ਆ ਕੇ ਡੈਥ ਹੋਈ ਹੈ। ਤੇ ਉਹ ਉਹ ਗੱਡੀ ਰੁਕਿਆ ਨਹੀਂ, ਉਹਨੇ ਹਿੱਟ ਕਰਕੇ ਭੱਜ ਗਿਆ। ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ। ਬੱਚੇ ਨਿੱਕੇ ਨਿੱਕੇ ਬੱਚੇ ਹੈ। ਰਾਤੀ ਕੁੜੀ ਦਾ ਬਰਥਡੇ ਮਨਾਇਆ ਰਾਤੀ ਨੂੰ, ਰਾਤੀ ਕੁੜੀ ਦਾ ਬਰਥਡੇ ਮਨਾਇਆ, ਸਵੇਰੇ ਚੱਲਦੇ ਹਾਲ ਹੋ ਗਿਆ। ਇਹ ਛੋਟਾ ਬੇਟਾ ਇਹਨਾਂ ਦਾ ਤੇ ਛੋਟੀ ਬੇਟੀ ਛੇ ਸਾਲ ਦੀ ਬੇਟੀ ਹੈ, ਤੇ ਉਹਨਾਂ ਦਾ ਕੀ ਕਰੇ, ਕੀ ਬਣੂਗਾ?
ਕਿੰਨੇ ਅਹ ਕਿੰਨੇ ਵਜੇ ਦੀ ਘਟਨਾ ਹੈ ਤੇ ਕਿੱਥੇ ਦੀ ਘਟਨਾ?
ਇਹ ਸਵੇਰੇ ਪੰਜ ਵਜੇ ਘਟਨਾ ਜੀ।
ਕਿੱਥੇ ਦੀ ਘਟਨਾ ਹੈ?
ਇਹ ਟੀਵੀ ਟਾਵਰ ਦੇ ਕੋਲ ਜੀ।
ਤੇ ਗਏ ਕਿ ਜਾ ਕਿੱਧਰ ਰਹੇ?
ਮੁਰਾਦ ਸ਼ਾਹ ਜਾ ਰਹੇ ਸੀ ਜੀ।
ਰਾਸ਼ਨ ਜਾ ਰਹੇ ਸੀ। ਤੇ ਕੀ ਨਾਮ ਕੀ ਦੋਵਾਂ ਦੇ?
ਇੱਕ ਦਾ ਨਾਮ ਸੁਨੀਲ ਗੁਪਤਾ ਤੇ ਵਾਈਫ ਦਾ ਨਾਮ ਰੀਮਾ ਗੁਪਤਾ ਜੀ।
ਤੇ ਰਵੀਨਾ ਰਵੀਨਾ। ਤੇ ਹੁਣ ਪੁਲਿਸ ਕੰਪਲੇਂਟ ਕਰ?
ਪੁਲਿਸ ਕੰਪਲੇਂਟ ਕਰਦੀ ਹੈ, ਪੁਲਿਸ ਅੱਗੇ ਹੀ ਕਾਰਵਾਈ ਕਰਦੇ ਹੈ ਕਿ ਆਪਣੀ ਕਾਰਵਾਈ ਕਰਨ, ਕੋਈ ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ। ਉਹ ਫੋਟੋ ਨਿਕਾਲਣ, ਫੋਟੋ ਨਿਕਾਲ ਕੇ ਕਾ- ਉਹਨਾਂ ਨੂੰ ਫੜੇ ਜਾਣ, ਫੜੇ ਜਾਣ ਕੇ ਸਾਡਾ ਆਪਾਂ ਆਪਣੇ ਬੱਚੇ ਦੇ ਗੱਡੀ ਵਿੱਚ ਪੁਲਿਸ ਵਾਲੇ ਕਰਨਗੇ, ਉਹ ਤਾਂ ਭੱਜ ਗਿਆ ਸੀ ਹਿੱਟ ਕਰਕੇ, ਉਹ ਤਾਂ ਪੁਲਿਸ ਵਾਲੇ ਕਰਾ ਸਕਦੇ ਜੀ।
ਗੱਡੀ ਦੀ ਪਹਿਚਾਣ ਨਹੀਂ ਹਲੇ?
ਸਭ ਕੁਝ ਪੁਲਿਸ ਵਾਲੇ ਦੇ ਹੱਥ ਹੈ ਜੀ।